ਦੇ ਉਮੀਦਵਾਰ ਡਾਕਟਰ ਚੱਬੇਵਾਲ ਨੇ ਵੱਖ-ਵੱਖ ਇਲਾਕਿਆਂ 'ਚ ਕੀਤੇ ਤੂਫਾਨੀ ਦੌਰੇ, ਲੋਕਾਂ ਨੇ ਜ਼ਿੰਦਾਬਾਦ ਦੇ ਲਗਾਏ ਨਾਅਰੇ। ਲੋਕ ਸਭਾ ਹੁਸ਼ਿਆਰਪੁਰ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਸੰਬੰਧੀ ਅੱਜ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕੀਤੀਆਂ। ਇਸ ਤੂਫਾਨੀ ਦੌਰੇ 'ਚ ਉਹਨਾਂ ਨੇ ਆਮ ਜਨਤਾ ਨੂੰ ਭਰੋਸਾ ਦਿਵਾਇਆ ਤੇ ਅਪੀਲ ਕੀਤੀ ਕਿ ਆਉਣ ਵਾਲੇ 4 ਦਿਨਾਂ ਤੋਂ ਬਾਅਦ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਹੈ। ਜੇਕਰ ਤੁਸੀਂ ਲੋਕ ਸਭਾ 'ਚ ਆਪ ਨੂੰ ਜਿਤਾਇਆ ਤੇ ਆਉਣ ਵਾਲੇ 5 ਸਾਲ ਬੇਫਿਕਰੀ ਦੀ ਨੀਂਦ ਸੋਇਓ ਘਰਾੜੇ ਮਾਰ ਕੇ, ਕਿਉਂਕਿ ਤੁਹਾਡੀਆਂ ਹਰ ਮੰਗਾਂ ਦੀ ਪੂਰਤੀ ਕੀਤੀ ਜਾਏਗੀ। ਵੱਡੇ ਪੱਧਰ ਤੇ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਇਹ ਗੱਲ ਸੁਣ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਜ਼ਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ। ਦੂਜੇ ਪਾਸੇ ਅੱਤ ਦੀ ਕੜਾਕੇਦਾਰ ਧੁੱਪ ਦੇ ਬਾਵਜੂਦ ਵੀ ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਲੋਕ 2-2 ਘੰਟੇ ਤਿੱਖੀ ਧੁੱਪ ਦੇ ਵਿੱਚ ਬਹਿ ਕੇ ਆਪ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਇੰਤਜ਼ਾਰ ਕਰ ਰਹੇ ਸਨ। ਇਸ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦਾ ਕਿੰਨਾ ਪਿਆਰ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ। ਲੋਕਾਂ ਦਾ ਇਕੱਠ ਵੇਖ ਕੇ ਲੱਗਦਾ ਹੈ ਡਾਕਟਰ ਰਾਜਕੁਮਾਰ ਚੱਬੇਵਾਲ 4 ਜੂਨ ਨੂੰ ਹੁਸ਼ਿਆਰਪੁਰ ਲੋਕ ਸਭਾ ਤੋਂ ਮੈਂਬਰ ਆਫ ਪਾਰਲੀਮੈਂਟ ਚੋਂ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਨਗੇ, ਕਿਉਂਕਿ ਆਪ ਪਾਰਟੀ ਦੇ ਸਾਰੇ ਸਾਥੀ ਦ੍ਰਿੜ ਇਰਾਦੇ ਦੇ ਨਾਲ ਲੱਗੇ ਹੋਏ ਨੇ। ਨੈਟਵਰਕ ਕਾਫੀ ਜ਼ਿਆਦਾ ਮਜ਼ਬੂਤ ਬਣਿਆ ਹੋਇਆ ਹੈ।
ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਦਾ ਅੱਜ ਤੂਫਾਨੀ ਦੌਰਾ ਸੀ ਔਰ ਇਸੇ ਤੂਫਾਨੀ ਦੌਰੇ ਦੇ ਤਹਿਤ ਅੱਜ ਉਹਨਾਂ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ। ਬਹੁਤ ਵੱਡਾ ਉਤਸ਼ਾਹ ਜਿਹੜਾ ਆ ਉਹ ਲੋਕਾਂ ਦੇ ਵਿੱਚ ਆ ਔਰ ਇੰਨੀ ਕੜਾਕੇ ਦੀ ਗਰਮੀ ਦੇ ਵਿੱਚ 2-2 ਘੰਟੇ ਅਸੀਂ ਲੇਟ ਚੱਲ ਰਹੇ ਹਾਂ ਔਰ ਲੋਕ ਜਿਹੜੇ ਆ 2-2, 2.5-2.5 ਘੰਟੇ ਇੰਤਜ਼ਾਰ ਕਰ ਰਹੇ ਆ। ਇਸ ਗਰਮੀ ਦੇ ਵਿੱਚ ਦੂਸਰੇ ਪਾਰਟੀ ਦੇ ਵਰਕਰ, ਸਮਰਥਕ ਜਿਹੜੇ ਆ ਘਰੋਂ ਨਿਕਲਣ ਤੋਂ ਜਿਹੜਾ ਸੋਚਦੇ ਹੋਣਗੇ, ਗੁਰੇਜ਼ ਕਰਦੇ ਹੋਣਗੇ, ਲੇਕਿਨ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ। ਮੈਂ ਸਾਰੇ ਸਤਿਕਾਰਯੋਗ ਸਾਡੇ ਵਲੰਟੀਅਰ ਸਾਹਿਬਾਨ ਦਾ, ਵਰਕਰਾਂ ਦਾ, ਸਾਡੇ ਸਮਰਥਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਐਡੀ ਗਰਮੀ ਦੇ ਵਿੱਚ ਸਾਡੇ ਲੇਟ ਹੋਣ ਦੇ ਬਾਵਜੂਦ ਵੀ ਜਿਹੜਾ ਆ ਉਹ ਸਾਡਾ ਇੰਤਜ਼ਾਰ ਕਰਦੇ। ਇਹ ਇਸ ਗੱਲ ਨੂੰ ਦਰਸਾਉਂਦਾ ਆ ਕਿ ਰਿਜ਼ਲਟ ਜਿਹੜਾ ਆ ਉਹ ਅਨਾਉਂਸ ਹੋਣਾ ਬਾਕੀ ਹੈ, ਲੋਕਾਂ ਨੇ ਰਿਜ਼ਲਟ ਕੱਢ ਦਿੱਤਾ ਆ। ਡਾਕਟਰ ਰਾਜਕੁਮਾਰ ਚੱਬੇਵਾਲ ਜੀ 4 ਤਰੀਕ ਨੂੰ ਹੁਸ਼ਿਆਰਪੁਰ ਲੋਕ ਸਭਾ ਤੋਂ ਮੈਂਬਰ ਆਫ ਪਾਰਲੀਮੈਂਟ ਚੁਣ ਕੇ, ਵੱਡੀ ਲੀਡ ਦੇ ਨਾਲ ਚੁਣ ਕੇ ਜਾਣਗੇ। ਇਹ ਰਿਜ਼ਲਟ ਜਿਹੜਾ ਆ ਸਿਰਫ ਅਨਾਉਂਸ ਹੋਣਾ ਬਾਕੀ ਆ। ਲੋਕਾਂ ਦਾ ਉਤਸ਼ਾਹ ਜਿੰਨਾ ਜਿੰਨਾ ਪਿਆਰ ਹੈ।